ਮੈਂ ਬੀਪੀ ਚੈੱਕ ਕਰਾਇਆ, ਮੇਰਾ ਬੀਪੀ ਵਧਿਆ ਹੋਇਆ ਸੀ।
ਕਿੰਨਾ ਸੀਗਾ ਤੁਹਾਡਾ ਬੀਪੀ ਉਸ ਟਾਈਮ ਤੇ?
ਮੇਰਾ ਪੈਂਤੀ ਚਾਲੀ ਹੋ ਜਾਂਦਾ ਜੀ, ਪਰ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ।
ਉੱਪਰ ਵਾਲਾ ਇੱਕ ਸੌ ਚਾਲੀ ਔਰ ਜਾਂ ਇੱਕ ਉੱਪਰ ਵਾਲਾ ਇੱਕ ਸੌ ਪੈਂਤੀ?
ਹਾਂਜੀ ਹਾਂਜੀ, ਚਾਲੀ ਪੰਤਾਲੀ ਵੀ ਹੋ ਜਾਂਦਾ। ਹਾਂਜੀ ਹਾਂਜੀ, ਹੋ ਜਾਂਦਾ, ਪਰ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਸੀ।
ਇੱਕ ਸੌ ਪੰਤਾਲੀ, ਠੀਕ ਹੈ।
ਉਹ ਮੇਰੀ ਭੈਣ ਕਹਿਣ ਲੱਗੀ ਤੁਸੀਂ ਉੱਥੇ ਜਾਓ, ਸੰਗਲਾਂ ਵਾਲੇ ਸ਼ਿਵਾਲੇ ਕੋਲ ਜੁਐਲਰ ਦੀ ਦੁਕਾਨ ਆ, ਉੱਥੇ ਜਾਓ।
ਠੀਕ ਹੈ। ਹਾਂਜੀ। ਠੀਕ ਹੈ।
ਤੇ ਮੈਂ ਉਹਨਾਂ ਦੇ ਕਹਿਣ ਤੇ ਇੱਥੇ ਆਇਆ ਸੀ। ਸੋ ਮੈਂ ਦੋ ਸਾਲ ਹੋ ਗਏ, ਮੈਨੂੰ ਬਹੁਤ ਫਾਇਦਾ।
ਠੀਕ ਹੈ।
ਮੈਨੂੰ ਵੀਹ ਨੰਬਰ ਦੀ ਗੋਲੀ ਲੱਗੀ ਹੋਈ ਸੀ।
ਅੱਛਾ।
ਮੈਨੂੰ ਵੀਹ ਨੰਬਰ ਦੀ ਗੋਲੀ ਲੱਗੀ, ਮੈਂ ਰੋਜ਼ ਖਾਂਦਾ ਸੀ ਤਾਂ ਗੱਲ ਬਣਦੀ ਸੀ, ਨਹੀਂ ਤੇ ਨਹੀਂ ਬਣਦੀ ਸੀ।
ਠੀਕ ਹੈ। ਅੱਛਾ।
ਹਾਂ, ਤੇ ਫਿਰ ਮੈਂ ਉਹ ਗੋਲੀ ਛੱਡ ਦਿੱਤੀ ਹੈ।
ਤਾਂ ਤੁਹਾਡੀ ਗੋਲੀ ਛੁੱਟ ਗਈ ਹੈ ਹੁਣ?
ਮੈਨੂੰ ਛੱਡਿਆ ਦੋ ਸਾਲ ਹੋ ਗਏ ਜੀ, ਹੁਣ ਗੋਲੀ ਨਹੀਂ ਖਾਂਦਾ।
ਠੀਕ ਹੈ ਜੀ।
ਆ ਪੰਜ ਸੱਤ ਦਿਨ ਤੋਂ ਫੇਰ ਵੱਧ ਰਿਹਾ ਤੇ ਉਹ ਮੈਂ ਦੁਬਾਰਾ ਪਵਾਉਣ ਵਾਸਤੇ ਆਇਆ, ਦੁਬਾਰਾ ਵਾਸਤੇ।
ਹਾਂਜੀ। ਦੁਬਾਰਾ ਪਵਾਉਣ ਆਏ। ਦੁਬਾਰਾ ਪਵਾਉਣ ਵਾਸਤੇ ਆਏ ਹੋ।
ਹਾਂ, ਲੇਕਿਨ ਇਹ ਆ ਵੀ ਇਹਨਾਂ ਦੇ ਹੱਥ 'ਚ ਹੀ ਸਭ ਲੋਕ ਕਰਾਮਾਤ ਆ ਜਾਂ ਬਜ਼ੁਰਗਾਂ ਦਾ ਆਸ਼ੀਰਵਾਦ ਹੈ।
ਸ਼ਫਾ ਹੈ।
ਮੈਂ ਤੇ ਕਹੂੰਗਾ ਵੀ ਇਹਨਾਂ ਦੇ ਸਿਰ ਤੇ ਬਜ਼ੁਰਗਾਂ ਦਾ ਆਸ਼ੀਰਵਾਦ ਹੈ, ਨੀਅਤ ਅੱਛੀ ਹੈ, ਠੀਕ ਹੈ, ਬਸ ਇਹਨਾਂ ਨੂੰ ਵਰਦਾਨ ਹੈ। ਸੋ ਠੀਕ ਹੈ, ਕਾਮਯਾਬ ਹੈ, ਠੀਕ ਹੈ, ਪਬਲਿਕ ਦਾ ਭਲਾ ਕਰ ਰਹੇ ਨੇ। ਅਸੀਂ ਤੇ ਇਹ ਕਹਾਂਗੇ ਵਾਹਿਗੁਰੂ ਇਹਨਾਂ ਦਾ ਭਲਾ ਕਰੇ, ਇਹਨਾਂ ਨੂੰ ਹਰ ਖੁਸ਼ੀ ਦੇਵੇ।
ਹਾਂਜੀ। ਠੀਕ।